ਵਾਹ ਵਾਹ ਵਾਹ, ਕਿਆ ਬਈ ਹਵਾ ਚੱਲ ਰਹੀ ਹੈ ਠੰਡੀ, ਦੇਖੋ ਠੰਡਾ ਮੌਸਮ ਹੋਇਆ ਪਿਆ। ਉਹ ਬਹੁਤ ਹਵਾ ਚੱਲ ਗਈ ਤੇ ਪੰਜ ਦਾ ਟਾਈਮ ਹੋ ਗਿਆ ਸ਼ਾਮ ਦੇ, ਤੇ ਘੰਟਾ ਦੋ ਘੰਟੇ ਪਹਿਲਾਂ ਬਹੁਤ ਗਰਮੀ ਸੀ। ਜੀ ਸਾਰਿਆਂ ਨੂੰ ਸਵਾਗਤ ਹੈ ਜੀ ਤੁਹਾਡਾ ਫਿਰ ਆਪਣੇ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ ਤੇ ਆਪਣੇ ਚੈਨਲ sanjog pendu vlogs ਦੇ ਵਿੱਚ। ਤੇ ਵੀਰੋ ਸ਼ਾਮ ਦੇ ਵੱਜ ਗਏ ਪੰਜ ਤੇ ਮੌਸਮ ਵੀ ਦੇਖ ਲਓ ਕਿੰਨਾ ਹਰਾ ਭਰਾ ਹੋ ਗਿਆ, ਕਿਉਂਕਿ ਹਵਾ ਚੱਲ ਰਹੀ ਹੈ ਠੰਡੀ ਬਿਲਕੁਲ। ਤੇ ਇਸ ਤੋਂ ਹੁਣ ਦੋ ਘੰਟੇ ਪਹਿਲਾਂ ਬਹੁਤ ਹੀ ਜ਼ਿਆਦਾ ਗਰਮੀ ਸੀ, ਕਿਉਂਕਿ ਗਰਮੀ ਬਹੁਤ ਸੀ ਅੱਜ ਵੀਰੋ। ਤੇ ਆਪਾਂ ਵੀ ਬਾਰਾਂ ਇੱਕ ਵਜੇ ਘਰੇ ਚਲੇ ਗਏ ਸੀ ਕਿਉਂਕਿ ਗਰਮੀ ਬਹੁਤ ਸੀ ਇਸ ਕਰਕੇ। ਤੇ ਹੁਣ ਵੀਰੋ ਠੰਡਾ ਮੌਸਮ ਹੋ ਰਿਹਾ, ਵਧੀਆ ਮੌਸਮ ਹੋ ਰਿਹਾ। ਤੇ ਚਲੋ ਫਿਰ ਤੁਹਾਨੂੰ ਦਿਖਾਉਂਦੇ ਹਾਂ। ਤੇ ਮੌਸਮ ਠੰਡਾ ਬਈ, ਆਪਾਂ ਚਰੀ ਵੱਢ ਲਈਏ। ਤੇ ਆਹ ਚਰੀ ਆਪਾਂ ਮਕਾਣੀ ਆ, ਕਿਉਂਕਿ ਇੱਥੇ ਜੀਰੀ ਲਾਣੀ ਆ। ਕੱਲ੍ਹ ਆਪਾਂ ਇੱਥੇ ਵੱਢ ਲਈ ਸੀ ਇੰਨੀ, ਤੇ ਪਹਿਲਾਂ ਆਪਾਂ ਉੱਪਰਲੀ ਸਾਈਡ ਤੋਂ ਲੈ ਕੇ ਆਉਂਦੇ ਸੀ ਤੇ ਅੱਜ ਇੱਥੋਂ ਵੱਢਣੀ ਆ, ਕਿਉਂਕਿ ਇੱਥੇ ਜੀਰੀ ਲਾਣੀ ਆ, ਇਸ ਕਰਕੇ ਮਕਾਣੀ ਆ ਵੀਰਿਓ। ਐ ਮਿੱਤਰੋ ਚਰੀ ਆਪਾਂ ਵੱਢਤੀ, ਦੇਖ ਸਕਦੇ ਹੋ ਤੁਸੀਂ ਦੋ ਤਿੰਨ ਭਾਰ। ਤੇ ਉਹ ਆਪਣਾ ਖੜਾ ਸੋਨਾਲੀਕਾ, ਤੇ ਉਹਦੇ ਤੇ ਆਪਾਂ ਲੈ ਜਾਂਗੇ। ਤੇ ਪੱਲੀਆਂ ਆਪਾਂ ਘਰਾਂ ਭੁੱਲੇ, ਹੁਣ ਪੱਲੀਆਂ ਲੈ ਕੇ ਆਉਂਦੇ ਆ। ਚਲੋ ਫਿਰ ਚੱਲਦੇ ਆ। ਤੇ ਹਵਾ ਹੁਣ ਤੱਕ ਚੱਲ ਰਹੀ ਵੀਰੋ, ਠੰਡੀ ਹਵਾ, ਕਣੀ ਆ ਗਈ ਸੀ ਇੱਕ ਦੋ ਵਿੱਚ, ਪਰ ਰੁਕ ਗਈ। ਤੇ ਮੌਸਮ ਵਧੀਆ ਹੋਇਆ ਦੇਖੋ। ਚਲੋ ਫਿਰ ਆਪਾਂ ਸਪਲੈਂਡਰ ਦੇ ਆਪਣੇ ਤੇ ਚੱਲਦੇ ਆਂ, ਪੱਲੀਆਂ ਲੈ ਕੇ ਆਉਂਦੇ ਆਂ। ਮਿੱਤਰੋ ਤੇ ਆਪਾਂ ਲਿਆਏ ਪੰਡਾਂ ਤੇ ਪੱਲੀਆਂ ਤੇ ਇੱਕ ਦਾਤ ਵੀ ਲੈ ਗਏ ਆ। ਦਾਤ ਚਲਾ ਕੇ ਦੇਖਦੇ ਆ ਚਰੀ ਦੇ ਵਿੱਚ, ਕਿਉਂਕਿ ਦਾਤ ਨਾਲ ਛੋਟੀ ਛੋਟੀ ਚਰੀ ਆ ਤੇ ਦਾਤ ਨਾਲ ਵਧੀਆ ਵੱਢ ਜੂਗੀ। ਚਲੋ ਫਿਰ ਮਿੱਤਰੋ ਆਪਾਂ ਚਰੀ ਚੁਰੀ ਵੱਢ ਕੇ ਤੇ ਚੱਲੇ ਆ ਘਰ ਨੂੰ। ਤੇ ਚਰੀ ਆਪਾਂ ਲੱਦ ਲਈ ਟਰੈਕਟਰ ਦੇ ਪਿੱਛੇ। ਤੇ ਉਹ ਸਾਹਮਣੇ ਦੇਖੋ ਆਪਣੀ ਪਨੀਰੀ ਆ ਤੇ ਇੱਧਰ ਜੀਰੀ ਲਾ ਗਈ। ਤੇ ਅੰਬ ਦਾ ਵੀ ਦੇਖ ਲਓ ਵੀਰੋ, ਇਹਨੂੰ ਵੀ ਨੀ ਮੁੜ ਕੇ ਪਾਣੀ ਮਿਲਿਆ ਵਿਚਾਰੇ ਨੂੰ। ਤੇ ਆਪਣਾ ਬੋਰੀਆ ਕਹਿੰਦੇ ਬਿਸਤਰਾ ਇੱਥੇ ਹੀ ਲਾਇਆ ਹੋਇਆ ਆਪਾਂ ਖੇਤਾਂ 'ਚ, ਤੁਹਾਨੂੰ ਪਤਾ ਵੀਰੋ ਝੋਨੇ ਦਾ ਕੰਮ ਆ ਤੇ ਝੋਨਾ ਲੱਗ ਰਿਹਾ ਹੁਣ, ਖੇਤਾਂ 'ਚ ਰਹਿਣਾ ਪੈਂਦਾ, ਤੁਹਾਨੂੰ ਪਤਾ ਹੀ ਆ। ਉਹ ਜੀ ਆਪਾਂ ਨਵੀਂ ਮੋਟਰ ਤੇ ਆ ਗਏ ਤੇ ਦੇਖ ਸਕਦੇ ਹੋ ਤੁਸੀਂ ਭਿੰਡੀਆਂ ਲਾ ਰਹੀਆਂ ਬਈ। ਇਹ ਦੇਖੋ ਥੋੜ੍ਹੇ ਜਿਹੇ ਹੋਣੇ, ਮੈਂ ਕਹਿੰਦਾ ਪੰਜਾਹ ਕੁ ਪੇਡੇ ਹੋਣੇ ਤੇ ਬਹੁਤ ਭਿੰਡੀਆਂ ਉਤਰਦੀਆਂ ਰੋਜ਼ ਇਹਦੇ ਤੇ। ਤੇ ਲਾਈਟ ਹਾਲੇ ਭੱਜੀ ਹੋਈ ਆ ਤੇ ਬਾਰਾਂ ਵਜੇ ਲਾਈਟ ਆਉਣੀ ਆ ਵੀਰੋ।
ਤੇ ਆਹ ਦੇਖੋ ਵੀਰੋ, ਆਹ ਛੱਬੀ ਦੀ ਪਨੀਰੀ ਆਪਾਂ ਲਾਈ ਆ ਜਿਹੜੀ, ਤੇ ਆਹ ਕਿੱਲਾ ਤੇ ਉਹ ਅਗਲਾ ਕਿੱਲਾ ਵੀ ਛੱਬੀ ਦਾ ਲਾਤਾ। ਤੇ ਆਹ ਤੀਜੇ ਕਿੱਲੇ 'ਚ ਆਪਾਂ ਪਾਣੀ ਛੱਡ ਰਿਹਾ ਦੇਖੋ, ਤੇ ਲਾਈਟ ਆਏਗੀ ਤੇ ਇਹ ਵੀ ਅੱਜ ਤਿਆਰ ਹੋ ਜਾਣਾ। ਪਰ ਤਿੰਨ ਕਿੱਲੇ ਆਪਾਂ ਛੱਬੀ ਦੇ ਲੱਗ ਚੁੱਕੇ ਆ ਤੇ ਆਪਣੀ ਸਾਹਮਣੇ ਪਨੀਰੀ। ਤੇ ਵੀਰੋ ਛੱਬੀ ਦਾ ਤੁਹਾਨੂੰ ਪਤਾ ਹੀ ਹੈ, ਕਿਉਂਕਿ ਪਿਛਲੇ ਸਾਲ ਬਹੁਤ ਮਤਲਬ ਪਾਣੀ ਵੀ ਆਇਆ ਸੀ ਤੇ ਮਰੀ ਵੀ ਬਹੁਤ ਸੀ, ਫਿਰ ਵੀ ਬਹੁਤ ਛੱਬੀ ਦਾ ਝਾੜ ਬਹੁਤ ਵਧੀਆ ਰਿਹਾ। ਤੇ ਇਸ ਵਾਰ ਆਪਾਂ ਅੱਠ ਕੁ ਕਿੱਲੇ ਛੱਬੀ ਦੇ ਲਾਵਾਂਗੇ, ਬਾਕੀ ਆਪਾਂ ਗਿਆਰਾਂ ਇੱਕੀ ਸਤਾਰਾਂ ਅਠਾਰਾਂ ਦੇ ਵੀ ਲਾਵਾਂਗੇ ਵਿੱਚ। ਤੇ ਛੱਬੀ ਦਾ ਝਾੜ ਵੀਰੋ ਬਹੁਤ ਵਧੀਆ, ਤੇ ਇਸ ਵਾਰ ਵੀ ਆਪਾਂ ਛੱਬੀ ਦੀ ਪਨੀਰੀ ਲਾਈ ਆ ਤੇ ਵਧੀਆ ਦੇਖੋ ਬਈਆਂ ਨੇ ਲਾਈ ਹੋਈ ਆ। ਤੇ ਉਹ ਪਰਲਾ ਕਿੱਲਾ ਵੀ ਛੱਬੀ ਦਾ, ਤੇ ਆਹ ਕਿੱਲੇ 'ਚ ਆਪਾਂ ਛੱਬੀ ਲਾਵਾਂਗੇ ਤੇ ਆਹ ਇਹਨਾਂ ਵਿੱਚ ਵੀ ਛੱਬੀ ਲੱਗੂਗੀ। ਤੇ ਆਹ ਕਿੱਲੇ 'ਚ ਆਪਾਂ ਲਾਵਾਂਗੇ ਵੀਰੋ ਗਿਆਰਾਂ ਇੱਕੀ, ਤੇ ਦੋ ਕਿੱਲੇ ਆਪਣੇ ਪਰਾਂ ਉਹਦੇ 'ਚ ਇੱਕ ਛੱਬੀ ਤੇ ਗਿਆਰਾਂ ਇੱਕੀ, ਤੇ ਉਹ ਦੋ ਕਿੱਲੇ ਆਪਾਂ ਠੇਕੇ 'ਤੇ ਲਏ ਹੋਏ ਉਹਦੇ 'ਚ ਵੀ ਗਿਆਰਾਂ ਇੱਕੀ ਲਾਉਣੀ ਆ। ਤੇ ਇੱਕ ਆਪਣਾ ਕਿੱਲਾ ਵੀਰੋ ਪਿੰਡ 'ਚ ਆ, ਉਹਦੇ ਵੀ ਗਿਆਰਾਂ ਇੱਕੀ, ਕਿਉਂਕਿ ਆਪਾਂ ਤਿੰਨ ਚਾਰ ਕਿੱਲੇ ਤੇ ਗਿਆਰਾਂ ਇੱਕੀ ਦੇ ਲਾਣੇ ਆ। ਪਿਛਲੇ ਸਾਲ ਵੀ ਆਪਾਂ ਇੰਨੇ ਹੀ ਲਾਈ ਸੀ। ਤੇ ਉਹ ਪਰਾਂ ਵੀ ਦੇਖੋ ਕਿੰਨੀ ਜੀਰੀ ਲੱਗ ਗਈ।